ਇਹ ਮੇਨ ਬਾਬਾ ਜੀ ਹੈ, ਬਾਬਾ ਹਜ਼ਰਤ ਸ਼ੇਖ ਸਦਰੁদ্দিਨ ਸਦਰੇ ਜਹਾਂ ਰਹਿਮਤੁੱਲਾਹ ਅਲੈਹ, ਸ਼ੋਹਰਵਰਦੀ ਸਿਲਸਿਲੇ ਨਾਲ ਬਾਬਾ ਜੀ ਦਾ। ਇੱਧਰ ਬਾਬਾ ਜੀ ਦੇ ਆਹ ਬਾਬਾ ਜੀ ਦੇ ਵਾਈਫ ਹੈ, ਇਹ ਬਾਬਾ ਜੀ ਦੇ ਵਾਈਫ ਹੈ, ਨਾਲ ਹੀ ਬਾਬਾ ਜੀ ਦੇ ਗ੍ਰੈਂਡਸਨ ਹੈ। ਇਹ ਜਿਹੜੀ ਚਾਰ ਦੀਵਾਰੀ ਹੈ, ਇਹ ਸਾਰੀ ਬਾਬਾ ਜੀ ਸ਼ਕਤੀ ਨੇ ਇੱਕ ਰਾਤ 'ਚ ਬਣੀ ਹੋਈ ਹੈ ਸਾਰੀ। ਨਾ ਇਹ 'ਚ ਮਿ- ਮਿੱਟੀ, ਸੀਮਟ ਕੁਛ ਨਹੀਂ ਲੱਗਿਆ ਹੋਇਆ, ਗਾਰਾ ਕੁਛ ਨਹੀਂ ਲੱਗਿਆ ਹੋਇਆ ਜਾਂ ਚੂਨਾ ਲੱਗਿਆ ਹੈ। ਇਹ ਸਾਡੇ ਨੀਅਰ ਅਬਾਊਟ ਛੇ ਸੌ ਸਾਲ ਹੋ ਗਏ ਅਸੀਂ ਖੜੀ ਹੈ ਬਾਬਾ ਜੀ ਸ਼ਕਤੀ ਨਾਲ, ਨਾ ਮਿੱਟੀ, ਗਾਰਾ, ਸੀਮਟ ਕੁਛ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ। ਅੱਜ ਪਹੁੰਚੇ ਆਪਾਂ ਸ਼ਹਿਰ ਮਲੇਰਕੋਟਲੇ ਦਰਗਾਹ ਬਾਬਾ ਹੈਦਰ ਸਿੰਘ ਜੀ ਦੇ। ਤੁਹਾਨੂੰ ਸਾਰੇ ਆਪਾਂ ਦਰਸ਼ਨ ਕਰਾਵਾਂਗੇ। ਸੱਚੋ ਚੱਲਦੇ ਹਾਂ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਦੇਖਦੇ ਹੁੰਦੇ ਹੋ। ਤੇ ਚੱਲਦੇ ਹਾਂ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਦਰਗਾਹ ਬਾਬਾ ਹੈਦਰ ਸਿੰਘ ਦੇ, ਸਾਰੇ ਤੁਹਾਨੂੰ ਦਰਸ਼ਨ ਕਰਾਉਣੇ ਆ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਆਪਾਂ ਪਹੁੰਚ ਚੁੱਕੇ ਹਾਂ ਜੀ ਦਰਗਾਹ ਬਾਬਾ ਹੈਦਰ ਸਿੰਘ ਜੀ ਤੇ ਚੱਲਦੇ ਹਾਂ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਸਾਰੇ, ਹਨਾ। ਲਓ ਜੀ, ਆਹ ਰਸਤਾ ਜਿਹੜਾ ਜਾਂਦਾ ਤੇ ਦਰਗਾਹ ਬਾਬਾ ਹੈਦਰ ਸਿੰਘ ਜੀ ਹੈ ਜੀ। ਲਓ ਜੀ ਲਓ, ਕਿੱਥੋਂ ਆਏ ਜੀ? ਲੁਧਿਆਣੇ ਤੋਂ, ਠੀਕ ਹੈ ਜੀ। ਲਓ ਜੀ, ਚੱਲਦੇ ਹਾਂ ਅੰਦਰ। ਤੇ ਆਹ ਆਪਾਂ ਪਹੁੰਚ ਚੁੱਕੇ ਹਾਂ ਜੀ, ਚੱਲਦੇ ਹਾਂ, ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਆ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੇਰਾ ਨਾਮ ਮੋਇਨ ਖਾਨ ਹੈ। ਅਸੀਂ ਬਾਬਾ ਜੀ ਗੱਦੀ ਵਾਲੇ ਹਾਂ, ਬਾਬਾ ਜੀ ਵੰਸ਼ਜ, ਬਾਬਾ ਜੀ ਗੱਦੀ ਵਾਲੇ। ਇਹ ਮੇਨ ਬਾਬਾ ਜੀ ਹੈ, ਬਾਬਾ ਹਜ਼ਰਤ ਸ਼ੇਖ ਸਦਰੁদ্দিਨ ਸਦਰੇ ਜਹਾਂ ਰਹਿਮਤੁੱਲਾਹ ਅਲੈਹ, ਸ਼ੋਹਰਵਰਦੀ ਸਿਲਸਿਲੇ ਨਾਲ ਬਾਬਾ ਜੀ ਦਾ। ਇੱਧਰ ਬਾਬਾ ਜੀ ਦੇ ਆਹ ਬਾਬਾ ਜੀ ਦੇ ਵਾਈਫ ਹੈ, ਇਹ ਬਾਬਾ ਜੀ ਦੇ ਵਾਈਫ ਹੈ, ਨਾਲ ਹੀ ਬਾਬਾ ਜੀ ਦੇ ਗ੍ਰੈਂਡਸਨ ਹੈ। ਠੀਕ ਹੈ, ਬਸ। ਇਹ ਤਿੰਨ ਬਾਬਾ ਜੀ ਸਾਹਿਬਜ਼ਾਦੇ ਹੈ, ਬਾਬਾ ਜੀ ਦੇ ਸਨ ਹੈ, ਬਾਬਾ ਜੀ ਸਾਹਿਬਜ਼ਾਦੇ। ਇੱਕ ਇਹ, ਦੋ, ਤਿੰਨ, ਤਿੰਨ ਬਾਬਾ ਜੀ ਸਾਹਿਬਜ਼ਾਦੇ ਹੈ, ਬਾਬਾ ਜੀ ਦੇ ਬੇਟੇ। ਇੱਕ ਆ ਇੱਧਰ ਲਿੰਬ ਹੇਠਾਂ, ਇੱਕ ਇੱਧਰ ਆਹ, ਤਿੰਨ ਉਧਰ ਪਰਲੀ ਸਾਈਡ। ਇਹ ਚਾਰ ਹੈਗੇ ਸੇਵਾਦਾਰ ਬਾਬਾ ਜੀ ਦੇ ਨਾਲ ਆਏ ਥੇ।
ਸੇਵਾ ਕਰਨ ਬਾਬਾ ਜੀ ਦੇ।
ਇਹ ਤਾਂ ਬਾਬਾ ਜੀ ਦੇ ਬੇਟੇ ਹੈ ਸਾਹਿਬਜ਼ਾਦੇ, ਇੱਕ ਇੱਧਰ, ਤਿੰਨ ਉੱਧਰ, ਇੱਕ ਲਿੰਬ ਹੇਠਾਂ ਤੇ ਤਿੰਨ ਆ।
ਅੱਛਾ, ਠੀਕ ਹੈ।
ਇਹ ਬਾਬਾ ਜੀ ਦੇ ਚਾਰ ਸੇਵਾਦਾਰ ਹੈ ਜੋ ਬਾਬਾ ਜੀ ਨਾਲ ਆਏ ਥੇ। ਠੀਕ ਹੈ ਵੀਰੇ, ਹੁਣ ਬਸ ਓਕੇ ਕਰੋ।
ਹਾਂਜੀ,
ਇਹ ਜਿਹੜੀ ਚਾਰ ਦੀਵਾਰੀ ਹੈ, ਇਹ ਸਾਰੀ ਬਾਬਾ ਜੀ ਸ਼ਕਤੀ ਨੇ ਇੱਕ ਰਾਤ 'ਚ ਬਣੀ ਹੋਈ ਹੈ ਸਾਰੀ। ਨਾ ਇਹ 'ਚ ਮਿ- ਮਿੱਟੀ, ਸੀਮਟ ਕੁਛ ਨਹੀਂ ਲੱਗਿਆ ਹੋਇਆ, ਗਾਰਾ ਕੁਛ ਨਹੀਂ ਲੱਗਿਆ ਹੋਇਆ ਜਾਂ ਚੂਨਾ ਲੱਗਿਆ ਹੈ। ਇਹ ਸਾਡੇ ਨੀਅਰ ਅਬਾਊਟ ਛੇ ਸੌ ਸਾਲ ਹੋ ਗਏ ਅਸੀਂ ਖੜੀ ਹੈ ਬਾਬਾ ਜੀ ਸ਼ਕਤੀ ਨਾਲ, ਨਾ ਮਿੱਟੀ, ਗਾਰਾ, ਸੀਮਟ ਕੁਛ ਨਹੀਂ ਲੱਗਿਆ ਇਸ ਵਿੱਚ। ਇਹ ਬਾਬਾ ਜੀ ਸ਼ਕਤੀ ਨਾਲ ਹੀ ਖੜੀ ਹੈ।
ਠੀਕ ਹੈ। ਇਹ ਬਾਬਾ ਜੀ ਮੇਨ ਬਾਬਾ ਜੀ ਬਾਬਾ ਹਜ਼ਰਤ ਸ਼ੇਖ, ਜਿਹੜੇ ਕਿ ਅਫਗਾਨਿਸਤਾਨ ਤੋਂ ਇਸ ਇਸ ਠਹਿਰਾ ਪਰ ਆਏ ਥੇ। ਬਾਬਾ ਜੀ ਚੌਦਾਂ ਸੌ ਅਠਾਹਠ ਈਸਵੀ ਵਿੱਚ ਇਸ ਮੁਕਾਮ ਦੇ ਉੱਪਰ ਆਏ। ਇਹ ਪਾਕਿਸਤਾਨ ਮੁਲਤਾਨ ਹੁੰਦੇ ਹੋਏ ਇਸ, ਇਸ ਮੁਕਾਮ ਦੇ ਉੱਪਰ ਆਏ। ਉਸ ਟਾਈਮ ਚੌਦਾਂ ਸੌ ਅਠਾਹਠ ਈਸਵੀ ਜ਼ਮਾਨਾ ਈਸਵੀ ਥਾ ਟਾਈਮ ਥਾ ਤੇ ਬਹਿਲੋਲ ਦੀ ਬਾਦਸ਼ਾਹ ਦਾ ਜ਼ਮਾਨਾ ਥਾ। ਸਭ ਇੱਥੇ ਇੱਥੇ ਟਮੋਟੀਆਂ ਲੱਗੀ ਹੋਈਆਂ ਸੀ, ਸਭ ਦੀਆਂ ਟਮੋਟੀਆਂ ਦੇ ਵਿੱਚ ਹਨੇਰੀ ਚੱਲੀ ਤਾਂ ਕਿ ਸੁਣਨ ਜਾਣਾ ਸਭ ਦੀਆਂ ਟਮੋਟੀਆਂ ਵਿੱਚ ਘੋੜਿਆਂ ਤੱਕ ਦੇ ਮੂੰਹ ਮੁੜ ਕੇ, ਕਹਿੰਦੇ ਰਾਜਿਆਂ ਦੇ ਘੋੜੇ ਤੱਕ ਦੇ ਮੂੰਹ ਮੁੜ ਕੇ। ਸਿਰਫ ਇੱਕ ਵਾਹਦ ਬਾਬਾ ਜੀ ਦਾ ਐਸਾ ਟਮੋਟੀ ਥੀ ਜਿੱਥੇ ਦੀਵਾ ਚੱਲਦਾ ਥਾ ਉਸ ਟਾਈਮ ਵੀ, ਹਨੇਰੀ ਵਿੱਚ ਵੀ ਦੀਵਾ ਚੱਲਦਾ ਥਾ। ਤਾਂ ਰਾਜਾ ਦਾ ਬਹਿਲੋਲ ਦੀ ਬਾਦਸ਼ਾਹ ਦੇ ਬੰਦੇ ਨੇ ਦੱਸਿਆ ਕਿ ਬਾਬਾ ਜੀ ਉੱਥੇ ਫਲਾਂ ਫਲਾਂ ਅੱਲਾ ਦੇ ਵਲੀ ਬੈਠੇ ਆ, ਅੱਲਾ ਦੇ ਪਿਆਰੇ ਬੈਠੇ ਆ, ਉਹਨਾਂ ਦਾ ਇੰਨੀ ਹਨੇਰੀ ਵਿੱਚ ਵੀ ਹਨੇਰੀ ਦੇ ਵਿੱਚ ਵੀ ਦੀਵਾ ਚੱਲ ਰਿਹਾ ਹੈ, ਇੰਨੀ ਹਨੇਰੀ ਦੇ ਵਿੱਚ ਵੀ ਦੀਵਾ ਚੱਲ ਰਿਹਾ, ਸਭ ਦੇ ਆਪਣੇ ਘੋੜਿਆਂ ਦੇ ਮੂੰਹ ਮੁੜ ਕੇ ਬਾਬਾ ਜੀ ਦੀਵਾ ਚੱਲ ਰਹੇ ਆ। ਤਾਂ ਬਹਿਲੋਲ ਦੀ ਬਾਦਸ਼ਾਹ ਆਪ ਚੱਲ ਕੇ ਆਏ, ਇਹਨਾਂ ਨੂੰ ਦੁਆ ਦੁਆ ਦੇ ਲਈ ਕਿਹਾ, ਜੰਗ ਦੇ ਲਈ ਕਿਹਾ ਜੰਗ ਫਤਿਹ ਕਰਕੇ ਆਵਾਂ। ਬਾਬਾ ਜੀ ਨੇ ਦੁਆ ਦਿੱਤੀ ਉਹਨਾਂ ਨੂੰ ਬਹਿਲੋਲ ਦੀ ਬਾਦਸ਼ਾਹ ਨੂੰ ਕਿ ਤੁਸੀਂ ਮੈਦਾਨ ਫਤਿਹ ਕਰਕੇ ਆਏਗੇ, ਜੰਗ ਫਤਿਹ ਕਰਕੇ ਆਏਗਾ। ਤਾਂ ਉਹ ਦੁਆ ਕਬੂਲ ਹੋਈ। ਬਹਿਲੋਲ ਦੀ ਬਾਦਸ਼ਾਹ ਜੰਗ ਫਤਿਹ ਕਰਕੇ ਆਇਆ ਤਾਂ ਬਾਦਸ਼ਾਹ ਨੇ ਬਹੁਤ ਬੇਹੱਦ ਕੀਮਤੀ ਘੋੜਾ ਪੇਸ਼ ਕੀਤਾ, ਆਪ ਨੂੰ ਗਿਫਟ ਪੇਸ਼ ਕੀਤਾ, ਨਜ਼ਰਾਨੇ ਦੇ ਤੌਰ 'ਤੇ ਗਿਫਟ ਪੇਸ਼ ਕੀਤਾ ਐਜ਼ ਏ ਗਿਫਟ। ਤਾਂ ਬਾਬਾ ਜੀ ਸਵੀਕਾਰ ਕੀਤਾ। ਉਹ ਬਾਬਾ ਜੀ ਸੁਣਨ ਚਾਹੁੰਦਾ, ਬਾਬਾ ਜੀ ਨੇ ਉਹ ਘੋੜਾ ਅੱਗੇ ਦੇ ਦਿੱਤਾ ਜਾਂ ਲੰਗਰ 'ਚ ਪਾ ਦਿੱਤਾ। ਤਾਂ ਬਹਿਲੋਲ ਦੀ ਬਾਦਸ਼ਾਹ ਕੋਲ ਇਸ ਖਬਰ ਪਹੁੰਚੀ ਤਾਂ ਬਹਿਲੋਲ ਦੀ ਬਾਦਸ਼ਾਹ ਨੇ ਬਹੁਤ ਬੁਰਾ ਮੰਨਿਆ ਤੇ ਆਪ ਆਏ ਵੀ ਤੁਹਾਨੂੰ ਇੰਨਾ ਅੱਛਾ ਬੇਹੱਦ ਕੀਮਤੀ ਘੋੜਾ ਮੈਂ ਗਿਫਟ ਕੀਤਾ, ਤੁਸੀਂ ਉਹ ਅੱਗੇ ਦੇ ਦਿੱਤਾ। ਤਾਂ ਬਾਬਾ ਜੀ ਨੇ ਇਸ਼ਾਰੇ ਦੇ ਹੱਥ ਹੱਥ ਦੇ ਇਸ਼ਾਰੇ ਨਾਲ, ਉਂਗਲੀ ਦੇ ਇਸ਼ਾਰੇ ਨਾਲ ਪਿੱਛੇ ਸੈਂਕੜੇ ਘੋੜੇ ਸੇਮ ਟੂ ਸੇਮ ਖੜੇ ਕਰਤੇ। ਉਹ ਇਸ ਗੱਲ ਤੋਂ ਹੋਰ ਵੀ ਜ਼ਿਆਦਾ ਇੰਪ੍ਰੈਸ ਹੋਇਆ। ਬਹਿਲੋਲ ਦੀ ਬਾਦਸ਼ਾਹ ਨੇ ਆਪਣੀ ਬੇਟੀ ਦੀ ਸ਼ਾਦੀ ਰਿਸ਼ਤਾ ਬਾਬਾ ਜੀ ਨੂੰ ਪੇਸ਼ ਕੀਤਾ ਵੀ ਮੇਰੀ ਬੇਟੀ ਦੀ ਸ਼ਾਦੀ ਤੁਸੀਂ ਆਪਣੇ ਨਾਲ ਕਰਾਓ। ਤਾਂ ਬਾਬਾ ਜੀ ਨੇ ਉਹ ਰਿਸ਼ਤਾ ਕਬੂਲ ਕੀਤਾ। ਇਹ ਬਾਬਾ ਜੀ ਘਰ ਵਾਲੀ ਹੈ, ਇਹ ਬਾਬਾ ਜੀ ਦੀ ਇਹਦੀ ਬੇ ਬੇਗਮ ਹੈ, ਬਾਬਾ ਜੀ ਦੀ ਬੇਗਮ ਹੈ। ਇਹ ਬਾਬਾ ਜੀ ਦੀ ਬੇਗਮ ਬਹਿਲੋਲ ਦੀ ਬਾਦਸ਼ਾਹ ਦੀ ਬੇਟੀ ਹੈ। ਬਾਬਾ ਜੀ ਦੇ ਤਿੰਨ ਸਾਹਿਬਜ਼ਾਦੇ ਹੋਏ ਹੈ ਤੇ ਇੱਕ ਬੇਟੀ ਹੋਈ ਹੈ ਜੋ ਈਦਗਾਹ ਦੇ ਕੋਲ ਹੈ। ਠੀਕ ਹੈ ਵੀਰੇ। ਬਾਬ ਬਾਬਾ ਜੀ ਦੇ ਤਿੰਨ ਸਾਹਿਬਜ਼ਾਦਿਆਂ ਵਿੱਚੋਂ ਦੋ ਦੇ ਔਲਾਦ ਹੋਈ, ਇੱਕ ਦੇ ਔਲਾਦ ਨਹੀਂ ਸੀ। ਇੱਕ ਦੀ ਔਲਾਦ ਨੂੰ ਬਾਬਾ ਜੀ ਦੀ ਗੱਦੀ ਮਿਲ ਗਈ, ਦੂਜੇ ਨੂੰ ਰਾਜ ਘਰਾਣਾ ਮਿਲ ਗਿਆ। ਜਿਹੜੇ ਕਿ ਨਵਾਬ ਸ਼ੇਰ ਮੁਹੰਮਦ ਖਾਨ ਸੀ, ਜਿਹਨੇ ਹਾਂ ਨਾਰਾ ਮਾਰਿਆ ਥਾ, ਉਹ ਵੀ ਬਾਬਾ ਜੀ ਦੀ ਔਲਾਦ ਚੋਂ ਹੀ ਥੇ। ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦੇ ਉੱਪਰ ਹਾਂ ਨਾਰਾ ਮਾਰਿਆ ਥਾ, ਉਹ ਨਵਾਬ ਸ਼ੇਰ ਮੁਹੰਮਦ ਖਾਨ, ਉਹ ਵੀ ਬਾਬਾ ਜੀ ਦੇ ਹੀ ਔਲਾਦ ਚੋਂ ਥੇ। ਬਾਬਾ ਜੀ ਦੀਆਂ ਵੱਡੇ ਮੇਲੇ ਜੋ ਲੱਗਦੇ, ਚੌਂਕੀਆਂ ਲੱਗਦੀਆਂ, ਵੱਡੀਆਂ ਚੌਂਕੀਆਂ ਲੱਗਦੀਆਂ, ਉਹ ਸਾਲ 'ਚ ਸੱਤ ਲੱਗਦੀਆਂ ਨੇ, ਜਿਸ ਵਿੱਚ ਜੇਠ, ਹਾੜ, ਨਵਾਣੀ ਤੇ ਵਿਸਾਖ ਦੀ ਚੌਂਕੀਆਂ ਲੱਗਦੀਆਂ ਨੇ। ਮੈਂ ਮਸ਼ਹੂਰ ਚੌਂਕੀਆਂ ਨੇ, ਜੋ ਵੀ ਲੋਕ ਮੰਗਤ ਮੰਗਦੇ ਨੇ, ਉਹ ਮੰਗਤ ਪੂਰੀ ਹੋਣ ਤੋਂ ਬਾਅਦ ਆਪਣਾ ਜੋ ਵੀ ਹੁੰਦੀ ਉਹਨਾਂ ਦਾ ਸ਼ਰਧਾ ਹੁੰਦੀ, ਜੋ ਵੀ ਹੁੰਦਾ ਸੁੱਖ ਸੁੱਖੀ ਹੁੰਦੀ, ਉਹ ਪੂਰੀ ਕਰਕੇ ਫਿਰ ਆ ਕੇ ਜਾਂਦੇ ਬਾਬਾ ਜੀ।
ਹਾਂਜੀ।
ਆਹ ਚੱਦਰਾ ਬਾਬਾ ਜੀ,
ਓਕੇ,
ਆਹ ਚੜ੍ਹਦੀ ਆ ਉਰੇ ਬਾਬਾ ਹਜ਼ਰਤ ਮੇਨ ਜਗ੍ਹਾ ਤੇ ਖੜੇ।
ਠੀਕ ਆ, ਠੀਕ ਆ, ਠੀਕ ਆ ਜੀ।
ਬਾਬਾ ਜੀ ਦੇ ਫਲਾਵਰ ਵੀ ਚੜ੍ਹਦੇ ਨੇ।
ਲਓ ਜੀ, ਓਕੇ, ਲਓ ਜੀ, ਤੇ ਆਹ ਫਲਾਵਰ ਹੋ ਗਿਆ ਤੇ ਨਾ, ਤੇ ਇੱਧਰ ਆ ਚਾਦਰ ਹੋ ਗਈ ਬਾਈ ਹੁਣੀ ਕਹਿੰਦੇ, ਤੇ ਮਤਲਬ ਕਿ ਚਾਦਰ ਇੱਥੋਂ ਹੀ ਮਿਲ ਜਾਂਦੀ ਹੈ ਨਾ?
ਬਾਬਾ ਜੀ ਦਾ।
ਓਕੇ ਓਕੇ, ਮਤਲਬ
ਹਾਂਜੀ ਹਾਂਜੀ, ਸਾਰਾ ਕੁਛ ਮਿਲਦਾ, ਫਲਾਵਰ ਮਿਲਦਾ ਵਾ, ਨਿਆਜ਼, ਪਤਾਸੇ, ਗੁਲਗੁਲੇ, ਹਰ ਚੀਜ਼ ਮਿਲਦੀ ਹੈ।
ਓਕੇ, ਠੀਕ ਆ ਵੀਰੇ, ਠੀਕ ਆ, ਠੀਕ ਆ,
ਆਹ ਰੁਮਾਲ, ਜਹਾਜ਼, ਹੋਰ ਹਰ ਚੀਜ਼ ਮਿਲਦੀ ਹੈ।
ਓਕੇ। ਤੇਲ ਮਤਲਬ ਹਰ ਇੱਕ ਚੀਜ਼ ਮਿਲ ਜੂਗੀ।
ਹਾਂਜੀ,
ਠੀਕ ਆ, ਠੀਕ ਆ,
ਮਾਤਾ ਦਾ ਸਮਾਨ ਵੀ ਚੜ੍ਹਦਾ।
ਮਾਤਾ ਦਾ ਸਮਾਨ, ਬਾਬਾ ਜੀ ਦੀ ਲੜਕੀ ਦਾ, ਹਰ ਚੀਜ਼ ਮਿਲਦੀ ਹੈ।
ਓਕੇ, ਮਾਤਾ ਦਾ ਸਮਾਨ ਵੀ ਮਿਲ ਜਾਂਦਾ। ਠੀਕ ਆ, ਠੀਕ ਆ, ਓਕੇ ਵੀਰੇ।
ਉਹ।
ਆਪਾਂ ਤੁਹਾਨੂੰ ਦਰਗਾਹ ਦੇ ਦਰਸ਼ਨ ਕਰਾ ਦੇ ਤੇ ਆਪਾਂ ਆ ਗਏ ਬਾਹਰ। ਬਾਕੀ ਇੱਥੇ ਬਹੁਤ ਸਾਰੀਆਂ ਦੁਕਾਨਾਂ ਹੁੰਦੀਆਂ ਨੇ ਨਾ, ਜਿਵੇਂ ਤੁਸੀਂ ਚਾਦਰ ਲੈਣੀ ਆ ਜਾਂ ਕੋਈ ਵੀ ਹੈ ਨਾ, ਜਿਵੇਂ ਆਹ ਸਾਰਾ ਸਮਾਨ ਇੱਥੋਂ ਮਿਲ ਜਾਂਦਾ, ਤੁਸੀਂ ਇੱਥੇ ਆ ਕੇ ਲੈ ਸਕਦੇ ਹੋ। ਜਿਵੇਂ ਆ ਬਾਈ ਉਹਨਾਂ ਕੋਲ ਸਾਰਾ ਹੁੰਦਾ ਨਾ। ਲਓ, ਜਿਵੇਂ ਚਾਦਰ ਹੋ ਗਈ ਹੈ ਨਾ। ਓਕੇ, ਲਓ ਜੀ, ਇਹ ਪ੍ਰਸਾਦ ਆ ਵੀਰੇ। ਓਕੇ, ਲਓ ਜੀ, ਪ੍ਰਸਾਦ ਹੋ ਗਿਆ ਨਾ, ਬਾਕੀ ਚਾਦਰ ਹੋ ਗਈ ਜਿਵੇਂ। ਤੇ ਆਪਾਂ ਤੁਹਾਨੂੰ ਸਾਰੇ ਅੰਦਰੋਂ ਦਰਸ਼ਨ ਵੀ ਸਾਰੇ ਕਰਾਤੇ ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਇਆ ਦਰਗਾਹ ਬਾਬਾ ਹੈਦਰ ਸਿੰਘ ਜੀ, ਸ਼ਹਿਰ ਮਲੇਰਕੋਟਲਾ। ਸੋ ਚੱਲਦੇ ਹਾਂ।